ਵੀਰੋ ਅੱਜ ਜਿਹੜਾ ਮੈਂ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਡੇ ਨਾਲ ਸਬਜੈਕਟ ਤੇ ਗੱਲ ਕਰਨ ਲੱਗਾ گورنر ਦਾ ਅਡਰੈਸ ਸੀ ਤੇ ਉਹਦੇ ਤੇ ਬਹਿਸ ਸੀ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਤੇ ਬਾਕੀ ਵਿਰੋਧੀ ਪਾਰਟੀਆਂ ਦੇ ਸਪੀਕਰ ਵੀ ਉੱਥੇ ਬੋਲੇ ਪਰ ਮੈਨੂੰ ਇਸ ਦਾ ਬੜਾ ਅਫਸੋਸ ਹੈ ਕਿ ਪਾਰਲੀਮੈਂਟ ਪਾਰਲੀਮੈਂਟਰੀ ਕਨਵੈਂਸ਼ਨਸ ਦੇ ਮਤਲਬ ਜਦੋਂ ਵੀ ਗਵਰਨਰ ਸਾਹਿਬ ਦੇ ਅਡਰੈਸ ਤੇ ਡਿਬੇਟ ਹੋਣੀ ਹੁੰਦੀ ਹੈ ਜਾਂ ਬਹਿਸ ਹੋਣੀ ਹੁੰਦੀ ਹੈ ਹਮੇਸ਼ਾ ਸੂਬੇ ਦਾ ਮੁੱਖ ਮੰਤਰੀ ਉੱਥੇ ਹਾਜ਼ਰ ਰਹਿੰਦਾ ਕਿਉਂਕਿ ਉਹ ਲੀਡਰ ਆਫ ਦੀ ਹਾਊਸ ਹੁੰਦਾ ਹੈ ਐਂਡ ਵਿਸ਼ੇਸ਼ ਤੌਰ ਜਦੋਂ ਲੀਡਰ ਆਫ ਦੀ ਆਪੋਜੀਸ਼ਨ ਯਾ oppositon ਦੇ ਵਿਰੋਧੀ ਧਿਰ ਦੇ ਜੋ ਲੀਡਰ ਗੱਲ ਕਰਦੇ ਨੇ ਤੇ ਉਹਨਾਂ ਬਾਰੇ ਉਹਨਾਂ ਦੇ ਇਲਜ਼ਾਮਾਂ ਬਾਰੇ ਬਹੁਤ ਗੰਭੀਰਤਾ ਨਾਲ ਲੈਂਦੇ ਨੇ ਤੇ ਉਹਦਾ ਫਿਰ ਅਖੀਰ ਦੇ ਉੱਤੇ ਕਿਉਂਕਿ ਹਰ ਡਿਬੇਟ ਜਿਹੜੀ ਇਹ ਹਾਊਸ ਚੁਣੀ ਉਹਨੂੰ ਵਾਈਂਡ ਅਪ ਜਿਹੜਾ ਹੁੰਦਾ ਹੈ ਲੀਡਰ ਆਫ ਦ ਹਾਊਸ ਜਿਹੜਾ ਐਸ ਕੇਸ ਦੇ ਵਿੱਚ ਚੀਮਿਸਟ ਹੁੰਦਾ ਉਹ ਕਰਦਾ ਜਦੋਂ ਵੀ ਅਲੀਗੇਸ਼ਨ ਲੱਗਦੇ ਨੇ ਜਿਸ ਦਾ ਅੱਜ ਵਿਰੋਧੀ ਧਿਰ ਦੇ ਵੱਲੋਂ ਮੈਂ ਸਰਕਾਰ ਉੱਤੇ ਅਲੀਗੇਸ਼ਨ ਲਗਾਏ ਜੋ ਕਿਸਾਨਾਂ ਦੇ ਨਾਲ ਤਰੋ ਕੀਤਾ ਗਿਆ ਧੋਖਾ ਕੀਤਾ ਗਿਆ ਉਹਨਾਂ ਨੂੰ ਡਿਟੇਨ ਕੀਤਾ ਗਿਆ ਉਹਨਾਂ ਦੇ ਫੇਰ ਸ਼ੰਭੂ ਤੇ ਖਨੌਰੀ ਬਾਰਡਰਾਂ 'ਚ ਟਰਾਲੀ ਚੋਰੀ ਕੀਤੀਆਂ ਗਈਆਂ ਉਹਨਾਂ ਦੇ ਈਸੀ ਲਏ ਗਏ ਨੇ ਉਹਨਾਂ ਦੇ ਮੰਜੇ ਚੁੱਕੇ ਗਏ ਨੇ ਉਹਨਾਂ ਦੇ ਬਿਸਤਰੇ ਚੁੱਕੇ ਗਏ ਨੇ ਉਹ ਸਾਰੀਆਂ ਗੱਲਾਂ ਦੇ ਜਵਾਬ ਮੰਗੇ ਇਸ ਦੇ ਨਾਲ ਨਾਲ ਜਿੱਥੇ ਹੋਇਆ ਇੱਕ ਹਿੰਦੁਸਤਾਨ ਸਾਡੀ ਆਰਮੀ ਦੇ ਫੌਜ ਦੇ ਸਾਡੇ ਸਰਵਿੰਗ ਕਰਨਲ ਸਾਹਿਬ ਦੇ ਨਾਲ ਤੇ ਨਾਲ ਉਹਨਾਂ ਦੇ ਬੇਟੇ ਨਾਲ ਜਿਹੜਾ ਦੁਰਵਿਹਾਰ ਪੁਲਿਸ ਨੇ ਕੀਤਾ ਗਿਆ ਉਹ ਵੀ ਮੈਂ ਅੱਜਵਾਂ ਮੰਗਿਆ ਉਹਦੇ ਬਾਰੇ ਜਵਾਬ ਦਿਓ ਤੀਸਰਾ ਮਾਈਨਿੰਗ ਜਿੱਥੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ 20000 ਕਰੋੜ ਰੁਪਈਆ ਅਸੀਂ ਮਾਈਨਿੰਗ ਚ ਹਰ ਸਾਲ ਦਿਆ ਕਰਾਂਗੇ ਆਰਿਆ ਉਹਦੇ ਚ ਤਕਰੀਬਨ 300 ਕਰੋੜ ਤੋਂ ਵੀ ਥੋੜਾ ਉਹਦਾ ਪੁੱਛਿਆ ਕਿ ਦੱਸੋ ਤਿੰਨਾਂ ਸਾਲਾਂ ਦੇ 60000 ਕਰੋੜ ਰੁਪਏ ਦਾ ਕੀ ਬਣਿਆ ਤੇ ਉਹ ਪੈਸੇ ਗਏ ਕਿੱਥੇ ਨੇ ਚੌਥੀ ਗੱਲ ਮੈਨੂੰ ਜੋ ਆਪ ਪੁੱਛਿਆ ਸੀ ਕਿ ਐਤ ਕੀ ਝੋਨੇ ਦੀ ਜਦੋਂ ਖਰੀਦ ਸ਼ੁਰੂ ਹੋਈ ਮੰਡੀਆਂ ਵਿੱਚ ਸਮੁੱਚੇ ਮਾਲਵੇ ਦੁਆਬੇ ਤੇ ਮਾਝੇ ਦੀਆਂ ਮੰਡੀਆਂ ਵਿੱਚ ਦਾਸ ਨੂੰ ਜਾਂਦਾ ਮੌਕਾ ਮਿਲਿਆ ਤੂਰੀ ਵੀ ਚੀਫ ਮਿਨਿਸਟਰ ਸਾਹਿਬ ਦੇ ਹਲਕੇ ਚ ਮੈਂ ਗਿਆ ਸੀ 20 25 ਦਿਨ ਤੇ ਪਹਿਲੇ ਖਰੀਦ ਦੀ ਕੋਈ ਨਹੀਂ ਹੋਈ ਜਦੋਂ ਖਰੀਦ ਹੋਈ ਖੱਜਲ ਖਰਾਬੀ ਕਿਸਾਨਾਂ ਦੀ ਹੋਈ ਕਈ ਕਈ ਦਿਨ ਉਹਨਾਂ ਨੂੰ ਮੰਡੀਆਂ 'ਚ ਬਹਿਣਾ ਪਿਆ ਤੇ ਫਿਰ ਤਕਰੀਬਨ 200 ਰੁਪਿਆ ਫੀ ਕੁਇੰਟਲ ਐਵਰੇਜ ਲੁੱਟੋਈ ਮੈਂ ਪੁੱਛਿਆ ਕਿ ਤਕਰੀਬਨ 4000 ਕਰੋੜ ਰੁਪਇਆ ਜਿਹੜਾ ਕਿਸਾਨਾਂ ਦੀ ਜੇਬ ਚੋਂ ਕਟਿਆ ਗਿਆ ਤੁਹਾਡੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਨੇ ਫੂਡ ਐਂਡ ਸਪਲਾਈਜ਼ ਵਿਭਾਗ ਨੇ ਜਿਹੜੀ ਰਲ ਕੇ ਲੁੱਟ ਕਰਾਈ ਕਿਸਾਨੀ ਦੀ ਉਹਦੀ ਕੋਈ ਇਨਵੈਸਟੀਗੇਸ਼ਨ ਉਹਦੀ ਕੋਈ ਤਕੀਕਾਤ ਹੋਣੀ ਚਾਹੀਦੀ ਕਿ ਨਹੀਂ ਉਹਦਾ ਜਵਾਬ ਮੰਗਿਆ ਉਹਦਾ ਕੋਈ ਜਵਾਬ ਨਹੀਂ ਦਿੱਤਾ ਸਾਡੇ ਨੌਜਵਾਨ ਬੱਚੇ ਜਿਹੜੇ ਅਮਰੀਕਾ ਤੋਂ 에ਅਰ ਫੋਰਸ ਦੇ ਜਹਾਜ਼ਾਂ ਦੇ ਵਿੱਚ ਵਾਪਸ ਗਏ ਮੈਂ ਪੁੱਛਿਆ ਕਿ ਮੁੱਖ ਮੰਤਰੀ ਜੀ ਤੁਸੀਂ ਪ੍ਰਧਾਨ ਮੰਤਰੀ ਜੀ ਦੇ ਨਾਂ ਕੋ ਚਿੱਠੀ ਲਿਖੀ ਤੁਸੀਂ ਇਤਰਾਜ਼ ਜਤਾਇਆ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਉਦੋਂ ਅਮਰੀਕਾ ਵਿੱਚ ਸੀ ਰਾਸ਼ਟਰਪਤੀ ਟਰੰਪ ਦੇ ਨਾਲ ਸੀ ਜਦੋਂ ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਾ ਕੇ ਕੱਲਿਆ ਜਦੋਂ ਉਹਨਾਂ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਬੀੜੀਆਂ ਪਾਈਆਂ ਹਥਕੜੀਆਂ ਪਾਈਆਂ ਤੇ ਉਹਨਾਂ ਨੂੰ ਇੱਥੇ ਕੱਲਿਆ ਤੁਸੀਂ ਇਹ ਇਸ ਗੱਲ ਦਾ ਇਤਰਾਜ਼ ਕੀਤਾ ਕਿ ਪ੍ਰਧਾਨ ਮੰਤਰੀ ਨੇ ਪ੍ਰੈਜ਼ੀਡੈਂਟ 트ੰਪਰ ਇਹਦੇ ਬਾਰੇ ਦੁਰਵਿਹਾਰ ਵਾਲੇ ਗੱਲ ਕਿਉਂ ਨਹੀਂ ਕੀਤੀ ਦੂਜੀ ਗੱਲ ਮੈਂ ਪੁੱਛੀ ਕਿ ਜਦੋਂ ਅਮਰੀਕਾ ਦਾ ਹਵਾਈ ਜਹਾਜ਼ ਉਹਨਾਂ ਦੇ 에어ਫੋਰਸ ਤੇ ਜਹਾਜ਼ ਲੈ ਕੇ ਆਏ ਜਹਾਜ਼ ਤੇ ਉਹਨਾਂ ਦੀ ਮਰਜ਼ੀ ਸੀ ਪਰ ਲੈਂਡਿੰਗ ਹਮੇਸ਼ਾ ਸਿਵਲ ਐਵੀਏਸ਼ਨ ਮੈਂ ਕਿਹਾ ਹਿੰਦੁਸਤਾਨ ਦਾ ਉਹ ਇਜਾਜ਼ਤ ਦੇ ਅੰਦਰ ਜਿਹੜਾ ਜਹਾਜ਼ ਦਿੱਲੀ ਉਤਰਨਾ ਚਾਹੀਦਾ ਸੀ ਉਹ ਤਿੰਨ ਵਾਰ ਸ਼੍ਰੀ ਅਮਰitsar ਸਾਹਿਬ ਉਤਰਿਆ ਕੀ ਤੁਸੀਂ ਇਤਰਾਜ਼ ਉਹਦੇ ਤੇ ਜਤਾਇਆ ਮੁਲਮੇ ਪੁੱਛਿਆ ਕਿ ਤੁਸੀਂ ਸਾਊਥ ਇੰਡੀਆ ਵਿੱਚ ਡਿਲੀਮਿਟੇਸ਼ਨ ਜਿਹਦੇ ਨਾਲ ਪੰਜਾਬ ਦੀ ਹੋਂਦ ਤੇ ਬਹੁਤ ਸਾਰੀ ਸਾਊਥ ਇੰਡੀਅਨ ਸਟੇਟਸ ਦੀ ਹੋਂਦ ਨੂੰ ਖਤਰਾ ਪੋਲਿਟਿਕਲ ਤੌਰ ਤੇ ਕਮਜ਼ੋਰ ਕਰਨਗੇ ਕਿ ਉਹਦੇ ਬਾਰੇ ਤੁਸੀਂ ਕਿਰਪਾ ਕਰਕੇ ਇੱਥੇ ਜਾਣਕਾਰੀ ਦਿਓਗੇ ਤੁਹਾਡੀ ਗੱਲਬਾਤ ਕੀ ਹੋਈ ਸੋ ਇਸ ਤਰ੍ਹਾਂ ਕਰਪਸ਼ਨ ਦੇ ਬੋਧਿਆ ਤੇ ਮੈਂ ਜ਼ਿਕਰ ਕੀਤਾ ਕਿ ਤੁਹਾਡੇ ਮੰਤਰੀਆਂ ਨੇ ਤੁਹਾਡੇ ਸੀਐਮਓ ਦੇ ਤੁਹਾਡੀ ਅਫਸਰਸ਼ਾਹੀ ਨੇ ਤੁਹਾਡੇ ਐਮਐਲਏ ਤੇ ਮੰਤਰੀਆਂ ਦੀ ਜਿਹੜੀ ਕਰਪਸ਼ਨ ਹੈ ਜਿਹੜੇ ਉਹਨਾਂ ਦੇ ਕੇਸ ਦਾਇਰ ਹੋਏ ਨੇ ਉਨਰਬਾਰੇ ਕੁਝ ਜਾਣਨਾ ਪਾਓਗੇ ਕਿੱਥੇ ਨੇ ਕੇਸਿਸ ਮੈਂ ਜ਼ਿਕਰ ਕੀਤਾ ਸਾਡੀ ਪਾਰਟੀ ਦੇ ਦੋਸੀ ਨੇ ਲੀਡਰਸ ਦੇ ਖਿਲਾਫ ਵੈਂਡੇਟਾ ਪੋਲਿਟਿਕਸ ਨੂੰ ਸਾਹਮਣੇ ਰੱਖਦੇ ਹੋਏ ਵਿਜੀਲੈਂਸ ਨੇ ਕੇਸ ਕੀਤੇ ਸੀ ਭਾਰਤ ਪੂਸ਼ਨ ਆਸ਼ੂਜੀ ਤੇ ਤੇ ਸੁੰਦਰ ਸ਼ਾਮ अरोड़ा ਜੀ ਤੇ ਆਨਰੇਬਲ ਹਾਈ ਕੋਰਟ ਨੇ ਸਾਰੇ ਕੇਸ ਉਚੋਕੇ ਬਾਹਰ ਸੁੱਟੇ ਗਲਤ ਸਾਬਤ ਹੋਏ ਇਥੋਂ ਸਾਫ਼ ਨਜ਼ਰ ਆਉਂਦਾ ਹੈ ਕਿ ਤੁਸੀਂ ਉਹਨਾਂ ਨਾਲ ਇੱਕ ਸਿਆਸੀ ਤੌਰ ਤੇ ਰੰਜਿਸ਼ ਕੱਢਵਾਸੀ ਇਕ ਇਸ ਕਿਸਮ ਦੇ ਸੋ ਇਸ ਕਿਸਮ ਦੇ ਬਹੁਤ ਸਾਰੇ ਮੁੱਦੇ ਜਿਨ੍ਹਾਂ ਵਿੱਚ ਮੈਂ ਇਹ ਗੱਲ ਕਹੀ 53000 ਤੁਸੀਂ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ ਹੈ ਕੀ ਤੁਸੀਂ ਵਾਈਟ ਪੇਪਰ ਜਾਰੀ ਕਰੋਗੇ ਉਹਨਾਂ ਨੌਜਵਾਨਾਂ ਦਾ ਉਹਨਾਂ ਦੇ ਉਹਨਾਂ ਦਾ ਨਾਂ ਉਹਨਾਂ ਦੇ ਪਰਿਵਾਰ ਦਾ ਨਾਂ ਉਹਨਾਂ ਦੇ ਘਰ ਦੇ ਐਡਰੈਸ ਉਹਨਾਂ ਦੇ ਟੈਲੀਫੋਨ ਨੰਬਰ ਤੇ ਕਿਸ ਮਹਿਕਮੇ ਚ ਉਹਨਾਂ ਨੂੰ ਨੌਕਰੀ ਮਿਲੀ ਹੈ ਉਹ ਵਾਈਟ ਪੇਪਰ ਕੀ ਵਿਧਾਨ ਸਭਾ ਤੇ ਟੇਬਲ ਕੀਤਾ ਜਾਏਗਾ ਉਹਦੇ ਬਾਰੇ ਤੁਹਾਨੂੰ ਪੁੱਛਿਆ ਕੋਈ ਜਵਾਬ ਨਹੀਂ ਤਾਂ ਜਿੱਥੇ ਵੀ ਅੱਜ ਵੱਡੇ ਪੇਬਾਨੇ ਤੇ ਲੁੱਟਕ ਸੋਟ ਹੋ ਰਹੀ ਏ ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ ਉਹਨਾਂ ਦਾ ਮਾਲ ਮਹਿਫੂਜ਼ ਨਹੀਂ ਉਹਨਾਂ ਬਾਰੇ ਚਰਚਾਵਾਂ ਕੀਤੀਆਂ ਜਵਾਬ ਮੰਗਿਆ ਬਟ ਮੁੱਖ ਮੰਤਰੀ ਸਾਹਿਬ ਹਾਜ਼ਰੀ ਨਹੀਂ ਹੋਏ ਤੋਂ ਇਥੋਂ ਸਾਫ਼ ਨਜ਼ਰ ਆਂਦਾ ਹੈ ਕਿ ਇਸ ਟਾਈਮ ਭਗਵੰਤ ਮਾਨ ਜੀ ਦਾ ਨਹੀਂ ਜਿਹੜੇ ਧਾਰ ਵੀ ਬਾਹਰੋਂ ਆਏ ਨੇ ਪਹਿਲੇ ਤੇ ਕਿਸੇ ਟਾਈਮ ਇਹ ਧਾਰ ਵੀ ਜਿਹੜੇ ਨੇ ਕਾਬਲ ਤੋਂ ਚੱਲਦੇ ਸੀ ਕੰਦਾਰ ਆਂਦੇ ਸੀ ਕੰਦਾਰ ਤੋਂ ਫਿਰ 라ਵਲਪਿੰਡੀ ਲਾਹੌਰ ਅੰਮ੍ਰਿਤਸਰ ਦੇ ਜ਼ਰੀਏ ਫਿਰ ਹਿੰਦੁਸਤਾਨ ਤੇ ਅਟੈਕ ਕਰਦੇ ਸੀ ਹੁਣ ਦਿੱਲੀ ਤੋਂ ਆਨੇ ਪੁਠੇਰਾ ਸ਼ੁਰੂ ਹੋ ਗਏ ਨੇ ਅੱਜ ਪੰਜਾਬ ਦੀ ਸਾਡੀ ਜਿਹੜੀ ਚੀਫ ਮਿੰਿਸਟਰ ਦੀ ਕੁਰਸੀ ਹੈ ਉਹਦੇ ਤੇ ਕਾਬਜ਼ ਅੱਜ ਕੋਈ ਹੋਰ ਸੁਪਰ ਸੀਐਮ ਬੈਠਾ ਹੈ ਅੱਜ ਪੰਜਾਬ ਦੇ ਹਰ ਵਿਭਾਗ ਨੂੰ ਰਨ ਕਰਨ ਵਾਸਤੇ ਦਿੱਲੀੋਂ ਬੰਦੇ ਆ ਗਏ ਨੇ ਧਰਤੀ ਪੰਜਾਬ ਦੀ ਇਹ ਫੈਸਲੇ ਦਿੱਲੀ ਤੋਂ ਹੋ ਰਹੇ ਨੇ ਸੋ ਇਹ ਸਾਰੀਆਂ ਗੱਲਾਂ ਅੱਜ ਬੜੀਆਂ ਅਫਸੋਸਦਾਕ ਨੇ ਚੀਬਸਟਰ ਸਾਹਿਬ ਨੂੰ ਇਥੇ ਹਾਜ਼ਰ ਹੋਣਾ ਚਾਹੀਦਾ ਸੀ ਇਹਨਾਂ ਨੇ ਸਾਰੀਆਂ ਪੋਲਿਟਿਕਲ ਜਿਹੜੀਆਂ ਪਾਰਲੀਮੈਂਟਰੀ ਕਨਵੈਨਸ਼ਨਸ ਇਹਨਾਂ ਨੂੰ ਤੋੜ ਕੇ ਗੈਰਹਾਜ਼ਰ ਰਹੇ ਨੇ ਤਾਂ ਇਥੋਂ ਸਾਫ਼ ਤੌਰ 'ਤੇ ਨਜ਼ਰ ਆਇਆ ਹੈ ਕਿ ਆਮ ਆਦਮੀ ਦੀ ਸਰਕਾਰ ਲੋਕਾਂ ਦੇ ਮੁੱਦਿਆਂ ਤੇ ਭਾਈਤੀ ਨਜ਼ਰ ਆ ਰਹੀ ਹੈ ਇਹਨਾਂ ਕੋ ਕੋ ਜਵਾਬ ਨਹੀਂ ਆទਿਕ ਤੌਰ 'ਤੇ ਇਹਨਾਂ ਦੀਆਂ ਬਾਹਾਂ ਖੜੀਆਂ ਹੋ ਚੁੱਕੀਆਂ ਹਨ ਪੰਜਾਬ ਦੇ ਹਰ ਵਰਗ ਨੂੰ ਮੈਂ ਇੰਨੀ ਗੱਲ ਕਹਿਣਾ ਚਾਹਨਾ ਨੌਜਵਾਨ ਬੱਚਿਆਂ ਨੇ ਮੈਂ ਪੁੱਛਿਆ ਸੀ 1100 ਰੁਪਇਆ ਮਹੀਨੇ ਦਾ ਕਦੋਂ ਦੋਗੇ ਕੋਈ ਜਵਾਬ ਨਹੀਂ ਸੋ ਇਥੋਂ ਇਹ ਸਾਫ ਨਜ਼ਰ ਆਦਾ ਹੈ ਕਿ ਭਾਈਦੇ ਨਜ਼ਰ ਆਏ ਨੇ ਬਹੁਤ ਜਲਦੀ ਇਹ ਪਗੋੜੇ ਹੋ ਜਾਣੇ ਨੇ ਲੋਕਾਂ ਦੀ ਦੁੱਖ ਤਕਲੀਫ ਦੇ ਵਿੱਚ ਖੜੇ ਹੋਣ ਦੇ ਬਜਾਏ ਇਹ ਅੱਜ ਪਿੱਠ ਪੁਗਾ ਵਖਾ ਕੇ ਭੱਜ ਗਏ ਨੇ ਸੋ ਇਹ ਮੈਂ ਸੋਚਿਆ ਕਿ ਇਹ ਇਨਫੋਰਮੇਸ਼ਨ ਜਿਹੜੀ ਬੜੀ ਵਾਈਟਲ ਇਨਫੋਰਮੇਸ਼ਨ ਹੈ ਬੜੀ ਜ਼ਰੂਰੀ ਇਤਲਾ ਹੈ ਆਪਣੇ ਪੰਜਾਬ ਵਾਸੀਆਂ ਨੂੰ ਆਪਣੇ ਵੀਰਾਂ ਨੂੰ ਪਹਿਣਾ ਨੂੰ ਸਾਰਿਆਂ ਨੂੰ ਮੈਂ ਇਤਲਾਹ ਦੇ ਸਕਾਂ ਕਿ ਅਸੀਂ ਆਪਣਾ ਰੋਲ ਪੂਰਾ ਬਹਿਕੂਬੀ ਨਾਲ ਰਿਹਾ ਹਾਂ ਪਰ ਜਿਹੜੀ ਆਜੀ ਸਰਕਾਰ ਇਹ ਬਕਾਇਦਾ ਤੌਰ ਪਾਵਾਂ ਖੜੀਆਂ ਕਰਕੇ ਇਥੋਂ ਭਜੰਦੀ ਤਿਆਰੀ ਚ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੈ ਹਨ ਤੇ ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ